ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ, ਜੇ ਇਲੈਕਸ਼ਨ ਦੇ ਦੌਰ ਆਏ ਆਉਣਗੇ ਸਤਾਈ ਦੇ ਵਿੱਚ, ਤੇ ਅਸੀਂ ਚਾਲੀ ਫੀਸਦੀ ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ। ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ ਪੈਂਤੀ ਪਰਸੈਂਟ ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ। ਲੋਕਾਂ ਨੂੰ ਇਹ ਜੰਗ ਲੜਨੀ ਪੈਣੀ ਹੈ, ਸਾਨੂੰ ਆਮ ਲੋਕਾਂ ਦਾ ਸਾਥ ਚਾਹੀਦਾ। ਤੇ ਮੈਂ ਇੱਕ ਹੋਰ ਆਖਰ ਦੇ ਵਿੱਚ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ, ਤੇ ਜੇ ਇਲੈਕਸ਼ਨ ਦੇ ਦੌਰ ਆਏ ਆਉਣਗੇ ਸਤਾਈ ਦੇ ਵਿੱਚ, ਤੇ ਅਸੀਂ ਚਾਲੀ ਫੀਸਦੀ ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ। ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ ਪੈਂਤੀ ਪਰਸੈਂਟ ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ। ਤੇ ਜਿਹੜੇ ਹਾਸ਼ੀਆਗਤ ਲੋਕ ਨੇ, ਜਿਹੜੇ ਹਾਸ਼ੀਏ ਦੇ ਉੱਤੇ ਧੱਕੇ ਗਏ ਲੋਕ ਨੇ, ਜਿਹੜੇ ਜਾਤ ਤਿਰਸਕਾਰ ਦੀ ਭਾਵਨਾ ਦੇ ਵਿੱਚ ਫਸੇ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ ਪੈਂਤੀ ਪਰਸੈਂਟ ਜਿਹੜਾ ਹੈ ਉਹ ਸੀਟਾਂ ਦੇਵਾਂਗੇ, ਤਾਂ ਕਿ ਮਾਣ ਸਤਿਕਾਰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਭ ਦਾ ਜਿਹੜਾ ਹੈ ਉਹ ਬਣਿਆ ਰਹੇ। ਚਾਹੇ ਨੌਜਵਾਨ ਬੀਬੀ ਹੋਵੇ, ਚਾਹੇ ਨੌਜਵਾਨ ਲੜਕਾ ਹੋਵੇ, ਅਸੀਂ ਚਾਲੀ ਪਰਸੈਂਟ ਦੇਵਾਂਗੇ। ਇਹ ਜਿੰਨਾ ਚਿਰ ਮੈਂ ਸੇਵਾਦਾਰ ਹਾਂ, ਅਸੀਂ ਇਹ ਜਿਹੜੀਆਂ ਚੀਜ਼ਾਂ ਅੱਜ ਕਲਾਨੌਰ ਦੀ ਧਰਤੀ ਦੇ ਉੱਤੇ ਕਹਿ ਕੇ ਗਏ ਆ ਨਾ, ਇਹਨਾਂ ਨੂੰ ਪੂਰੀ ਤਰ੍ਹਾਂ ਨਿਭਾਵਾਂਗੇ। ਇੱਕ ਤਾਂ ਨੌਜਵਾਨਾਂ ਨੂੰ ਪ੍ਰਤੀਨਿਧਤਾ, ਬੀਬੀਆਂ ਨੂੰ ਪ੍ਰਤੀਨਿਧਤਾ, ਹਾਸ਼ੀਆਗਤ ਲੋਕਾਂ ਨੂੰ ਪ੍ਰਤੀਨਿਧਤਾ, ਔਰ ਇੱਕ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਸੀਟ ਅਸੀਂ ਮੁੱਲ ਨਹੀਂ ਵੇਚਾਂਗੇ, ਕੰਮ ਕਰਨ ਵਾਲੇ ਨੂੰ ਸੀਟ ਮਿਲੂਗੀ, ਚਾਹੇ ਉਹ ਕੋਈ ਵੀ ਹੈ। ਤੁਸੀਂ ਸਾਰੇ ਕੰਮ ਕਰੋ, ਲੋਕਾਂ ਨੂੰ ਆਪਣੇ ਨਾਲ ਜੋੜੋ। ਆ ਸਰਕਾਰਾਂ ਦੇ ਜਿਹੜੇ ਢਕੌਂਸਲੇ, ਸਰਕਾਰਾਂ ਦਾ ਜਿਹੜਾ ਜਿਹੜਾ ਝੂਠ ਕਬਾੜ ਹੈ, ਇਹਨੂੰ ਨੰਗਾ ਕਰੋ, ਸਾਡਾ ਸਾਥ ਦਿਓ। ਆਪਾਂ ਰਲ ਮਿਲ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਹੈ ਉਹ ਕਾਮਯਾਬੀ ਹਾਸਲ ਕਰ। ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ, ਜੇ ਇਲੈਕਸ਼ਨ ਦੇ ਦੌਰ ਆਏ ਆਉਣਗੇ ਸਤਾਈ ਦੇ ਵਿੱਚ, ਤੇ ਅਸੀਂ ਚਾਲੀ ਫੀਸਦੀ ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ। ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ ਪੈਂਤੀ ਪਰਸੈਂਟ ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ। ਲੋਕਾਂ ਨੂੰ ਇਹ ਜੰਗ ਲੜਨੀ ਪੈਣੀ ਹੈ, ਸਾਨੂੰ ਆਮ ਲੋਕਾਂ ਦਾ ਸਾਥ ਚਾਹੀਦਾ। ਤੇ ਮੈਂ ਇੱਕ ਹੋਰ ਆਖਰ ਦੇ ਵਿੱਚ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ, ਤੇ ਜੇ ਇਲੈਕਸ਼ਨ ਦੇ ਦੌਰ ਆਏ ਆਉਣਗੇ ਸਤਾਈ ਦੇ ਵਿੱਚ, ਤੇ ਅਸੀਂ ਚਾਲੀ ਫੀਸਦੀ ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ। ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ ਪੈਂਤੀ ਪਰਸੈਂਟ ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ।
ਤੇ ਜਿਹੜੇ ਹਾਸ਼ੀਆਗਤ ਲੋਕ ਨੇ, ਜਿਹੜੇ ਹਾਸ਼ੀਏ ਦੇ ਉੱਤੇ ਧੱਕੇ ਗਏ ਲੋਕ ਨੇ, ਜਿਹੜੇ ਜਾਤ ਤਿਰਸਕਾਰ ਦੀ ਭਾਵਨਾ ਦੇ ਵਿੱਚ ਫਸੇ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ ਪੈਂਤੀ ਪਰਸੈਂਟ ਜਿਹੜਾ ਹੈ ਉਹ ਸੀਟਾਂ ਦੇਵਾਂਗੇ ਤਾਂ ਕਿ ਮਾਣ ਸਤਿਕਾਰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਭ ਦਾ ਜਿਹੜਾ ਹੈ ਉਹ ਬਣਿਆ ਰਹੇ। ਚਾਹੇ ਨੌਜਵਾਨ ਬੀਬੀ ਹੋਵੇ, ਚਾਹੇ ਨੌਜਵਾਨ ਲੜਕਾ ਹੋਵੇ, ਅਸੀਂ ਚਾਲੀ ਪਰਸੈਂਟ ਦਿਆਂਗੇ। ਇਹ ਜਿੰਨਾ ਚਿਰ ਮੈਂ ਸੇਵਾਦਾਰ ਹਾਂ, ਅਸੀਂ ਇਹ ਜਿਹੜੀਆਂ ਚੀਜ਼ਾਂ ਅੱਜ ਕਲਾਨੌਰ ਦੀ ਧਰਤੀ ਦੇ ਉੱਤੇ ਕਹਿ ਕੇ ਗਏ ਆ ਨਾ, ਇਹਨਾਂ ਨੂੰ ਪੂਰੀ ਤਰ੍ਹਾਂ ਨਿਭਾਵਾਂਗੇ। ਇੱਕ ਤਾਂ ਨੌਜਵਾਨਾਂ ਨੂੰ ਪ੍ਰਤੀਨਿਧਤਾ, ਬੀਬੀਆਂ ਨੂੰ ਪ੍ਰਤੀਨਿਧਤਾ, ਹਾਸ਼ੀਆਗਤ ਲੋਕਾਂ ਨੂੰ ਪ੍ਰਤੀਨਿਧਤਾ, ਔਰ ਇੱਕ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਸੀਟ ਅਸੀਂ ਮੁੱਲ ਨਹੀਂ ਵੇਚਾਂਗੇ, ਕੰਮ ਕਰਨ ਵਾਲੇ ਨੂੰ ਸੀਟ ਮਿਲੂਗੀ, ਚਾਹੇ ਉਹ ਕੋਈ ਵੀ ਹੈ। ਤੁਸੀਂ ਸਾਰੇ ਕੰਮ ਕਰੋ, ਲੋਕਾਂ ਨੂੰ ਆਪਣੇ ਨਾਲ ਜੋੜੋ। ਆ ਸਰਕਾਰਾਂ ਦੇ ਜਿਹੜੇ ਢਕੌਂਸਲੇ, ਸਰਕਾਰਾਂ ਦਾ ਜਿਹੜਾ ਜਿਹੜਾ ਝੂਠ ਕਬਾੜ ਹੈ, ਇਹਨੂੰ ਨੰਗਾ ਕਰੋ, ਸਾਡਾ ਸਾਥ ਦਿਓ। ਆਪਾਂ ਰਲ ਮਿਲ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਹੈ ਉਹ ਕਾਮਯਾਬੀ ਹਾਸਲ ਕਰਾਂਗੇ।